ਅੱਜ ਸ਼ਹੀਦਾਂ ਦੀ ਧਰਤੀ ਤੇ ਪਹੁੰਚੇ ਹੋਏ ਹਾਂ, ਬਹੁਤ ਭਾਰੀ ਇਕੱਠ ਹੈ। ਜਿੱਦਣ ਦਾ ਚੱਲ ਰਿਹਾ ਜੋੜ ਮੇਲਾ, ਉਸ ਦਿਨ ਤੋਂ ਹੀ ਭਾਰੀ ਇਕੱਠ ਹੈ। ਤੇ ਬਾਈ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਪੰਜਾਬ ਨੂੰ, ਸਮੂਹ ਪੰਜਾਬੀਅਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਲੋਕਾਂ ਨੂੰ ਅੱਜ ਦੇ ਦਿਨ?
ਭਾਨੇ, ਸਭ ਤੋਂ ਪਹਿਲਾਂ ਸੁਨੇਹਾ ਇਹੀ ਹੈ ਕਿ ਪਹਿਲੀ ਗੱਲ ਤਾਂ ਇੱਕ ਇੱਥੇ ਦੱਸਿਆ ਪ੍ਰਬੰਧਕਾਂ ਨੇ, ਜਿਹੜੇ ਇੱਥੇ ਦੇ ਨੇੜੇ ਤੇੜੇ ਦੇ ਲੋਕ ਨੇ ਸਰਹੰਦ ਦੇ, ਫਤਹਿਗੜ ਸਾਹਿਬ ਦੇ, ਕਿ ਪਹਿਲੀ ਵਾਰੀ, ਕਾਫੀ ਸਾਲਾਂ ਬਾਅਦ ਪਹਿਲੀ ਵਾਰੀ ਇਕੱਠ ਬਹੁਤ ਜ਼ਿਆਦਾ ਹੋਇਆ ਸੰਗਤ ਦਾ। ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਨਤਮਸਤਕ ਹੋਣ ਪਹੁੰਚੀ ਹੈ, ਜਿਹੜਾ ਸ਼ਹੀਦੀ ਜੋੜ ਮੇਲ ਹੈ ਉਹਦੇ ਉੱਤੇ। ਤੇ ਚੰਗੀ ਗੱਲ ਹੈ ਕਿ ਅੰਦੋਲਨ ਤੋਂ ਬਾਅਦ ਜਿਹੜੇ ਸਾਡੇ ਲੋਕ ਨੇ ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਪਰਿਵਾਰਾਂ ਨੂੰ ਲੈ ਕੇ, ਨੌਜਵਾਨੀ ਵੱਡੀ ਗਿਣਤੀ 'ਚ ਆਈ ਹੈ। ਤਾਂ ਇਹ ਜ਼ਰੂਰ ਕਿਸੇ ਗਾਇਕ ਨੇ ਵੀ ਕਿਤੇ ਕਿਹਾ ਸੀਗਾ ਕਿ ਲੋਕੋ, ਆਪਣੇ ਬੱਚਿਆਂ ਨੂੰ ਸਰਹੰਦ ਦਿਖਾ ਕੇ ਲਿਆਓ, ਹਨਾ। ਜ਼ਰੂਰੀ ਹੁੰਦਾ ਆਪਾਂ ਇਤਿਹਾਸ ਨਾਲ ਆਪਣੇ ਬੱਚਿਆਂ ਨੂੰ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ, ਨਸਲਾਂ ਨੂੰ ਜੋੜੀਏ, ਦੱਸੀਏ ਉਹਨਾਂ ਨੂੰ ਵੀ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਹੋਣ ਵਾਲੇ ਵੱਡੇ ਸਾਹਿਬਜ਼ਾਦੇ ਸਰਹੰਦ ਦੀ ਨੀਂਹ ਵਿੱਚ ਕਿਵੇਂ ਚਿਣੇ ਗਏ, ਛੋਟੇ ਸਾਹਿਬਜ਼ਾਦੇ, ਠੰਡੇ ਬੁਰਜ ਦਾ ਕੀ ਇਤਿਹਾਸ ਹੈ, ਦੀਵਾਨ ਟੋਡਰ ਮੱਲ ਦੀ ਹਵੇਲੀ ਦਾ ਕੀ ਇਤਿਹਾਸ ਹੈ, ਅਨੰਦਪੁਰ ਸਾਹਿਬ ਦੇ ਕਿਲ੍ਹਿਆਂ ਦਾ ਕੀ ਇਤਿਹਾਸ ਹੈ। ਜਿੰਨੀਆਂ ਸਾਡੀਆਂ ਇਤਿਹਾਸਕ ਪਵਿੱਤਰ ਸਾਡੇ ਸਥਾਨ ਨੇ, ਉਹਨਾਂ ਦੇ ਉੱਤੇ ਸਾਡਾ ਫਰਜ਼ ਬਣਦਾ ਕਿ ਆਪਣੀਆਂ ਆਉਣ ਵਾਲੀਆਂ ਨਸਲਾਂ, ਆਪਣੇ ਜਵਾਕਾਂ ਨੂੰ ਜ਼ਰੂਰ ਲੈ ਕੇ ਜਾਇਆ ਕਰੀਏ, ਕਿਉਂਕਿ ਆਪਾਂ ਫਸੇ ਖੜੇ ਹਾਂ ਨਿੱਕੇ ਨਿੱਕੇ ਕੰਮਾਂ ਪਿੱਛੇ, ਨਿੱਜੀ ਗਰਜਾਂ ਪਿੱਛੇ, ਛੋਟੇ ਛੋਟੇ ਲਾਲਚਾਂ ਦੇ ਪਿੱਛੇ। ਤੇ ਪਰ ਯਾਰ, ਕਿਤੇ ਸੋਚਿਆ ਸੀ ਵੀ ਐਡੀਆਂ ਐਡੀਆਂ ਨਿੱਕੀਆਂ ਜਿੰਦਾਂ ਤੇ ਗੁਰੂ ਗੋਬਿੰਦ ਸਿੰਘ ਨੇ ਆਪਣਾ ਪਰਿਵਾਰ ਇਸ ਕਰਕੇ ਕੁਰਬਾਨ ਕਰਤਾ ਕਿ ਕੌਮ ਦੀ ਚੜ੍ਹਦੀ ਕਲਾ ਰਵੇ, ਕੌਮ ਹਮੇਸ਼ਾ ਜਿਉਂਦੀ ਵਸਦੀ ਰਵੇ। ਜਦੋਂ ਕੌਮਾਂ ਜਿਉਂਦੀਆਂ ਰੱਖਣ ਲਈ ਫਿਰ ਕੁਰਬਾਨੀਆਂ ਕਰਨੀਆਂ ਪੈਂਦੀਆਂ ਨੇ, ਖੂਨ ਆ ਜਿਹੜਾ ਉਹ ਡੋਲ੍ਹਣਾ ਪੈਂਦਾ। ਤਾਂ ਉਹ ਖੂਨ ਡੋਲ੍ਹ ਕੇ ਉਹ ਆਪਣੀਆਂ ਨਿੱਕੀਆਂ ਜਿੰਦਾਂ ਜਿਹੜੀਆਂ ਨੀਹਾਂ ਵਿੱਚ ਚਿਣ ਕੇ ਕੌਮ ਦੀ ਨੀਂਹ ਨੂੰ ਇੰਨਾ ਮਜ਼ਬੂਤ ਕਰ ਗਈਆਂ ਕਿ ਕੌਮ ਅੱਜ ਚੜ੍ਹਦੀ ਕਲਾ 'ਚ ਹੈ। ਪੂਰੀ ਦੁਨੀਆ ਦੇ ਉੱਤੇ ਕੌਮ ਦਾ ਪੂਰਾ ਪਰਚਮ ਲਹਿਰਾ ਰਿਹਾ। ਤੇ ਅੱਜ ਆਪਾਂ ਨਵਾਂ ਨਵਾਂ ਅੰਦੋਲਨ ਆ ਜਿਹੜਾ ਉਹ ਦਿੱਲੀ ਤੋਂ ਜਿੱਤ ਕੇ ਆਏ ਆ, ਇਹ ਵੀ ਕੌਮ ਦੀ ਚੜ੍ਹਦੀ ਕਲਾ ਦੀ ਗੱਲ ਆ।
ਬਾਈ, ਇੱਕ ਗੱਲ ਮੈਂ ਪੁੱਛਣਾ ਚਾਹੁੰਦਾ ਤੁਹਾਨੂੰ, ਜਿਵੇਂ ਆਪ ਤੁਸੀਂ ਬੱਚਿਆਂ ਦੀ ਗੱਲ ਕਰੀ ਹੈ, ਹਨਾ, ਚਲੋ ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਹੁਣ ਜਾਂ ਸਕੂਲਾਂ 'ਚ ਜਾਂ ਕਾਲਜਾਂ 'ਚ ਖਾਸ ਕਰਕੇ ਨਾ ਕਾਫੀ ਚੈਨਲਾਂ ਤੇ ਵੀ ਆਪਾਂ ਦੇਖਿਆ, ਜਦੋਂ ਬੱਚਿਆਂ ਨੂੰ ਅੱਜ ਦੇ ਜੋੜ ਮੇਲੇ ਬਾਰੇ ਪੁੱਛਦੇ ਨੇਗੇ, ਚਲੋ ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਉਹ ਕ੍ਰਿਸਮਸ ਡੇ ਬਾਰੇ ਤਾਂ ਉਹਨਾਂ ਨੂੰ ਜ਼ਿਆਦਾ ਪਤਾ ਹੈ, ਆਪਾਂ ਜੇ ਗੱਲ ਕਰੀਏ।
ਵੀ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਆਪਣੇ ਲੋਕਾਂ ਨੂੰ ਆਪਾਂ ਕਿੱਥੇ ਪਿਛੜ ਗਏ, ਆਪਾਂ ਕਿੱਥੇ ਪਿੱਛੇ ਰਹਿ ਗਏ? ਉਹ ਬੜਾ ਤਿਉਹਾਰ ਆਪਾਂ ਵੀ ਕਹਿਣਾ ਚਲੋ ਮਨਾਓ, ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਪਰ ਇਸ ਚੀਜ਼ ਬਾਰੇ ਲੋਕ ਬੱਚਿਆਂ ਨੂੰ ਘੱਟ ਪਤਾ। ਸਕੂਲਾਂ ਦੇ ਵਿੱਚ ਵੀ ਦੇਖਿਆ ਵੀ ਮਾਰ ਖਾਈ ਜਾਂਦੇ ਨੇ ਜਵਾਕ, ਸਕੂਲਾਂ ਦੇ ਵਿੱਚ ਵੀ ਇਹ ਤਿਉਹਾਰ ਬਹੁਤ ਜ਼ਿਆਦਾ ਮਨਾਇਆ ਜਾਂਦਾ। ਖਾਸ ਕਰਕੇ ਜਿੰਨੇ ਪੰਜਾਬ ਦੇ ਵੱਡੇ ਮਾਲ ਨੇਗੇ, ਉਹਨਾਂ ਦੇ ਵਿੱਚ ਕਿਤੇ ਸ਼ਹੀਦਾਂ ਨੂੰ ਘੱਟ ਯਾਦ ਕੀਤਾ ਜਾਂਦਾ ਤੇ ਉਹਨਾਂ ਨੂੰ ਜਿਹੜਾ ਉਹ ਵੱਧ ਕੀਤਾ ਜਾਂਦਾ। ਉਹਦੇ ਬਾਰੇ ਗੱਲ ਮੈਂ ਕਹਿਣਾ ਸੀ, ਤੁਸੀਂ ਦੱਸੋ ਮਾੜਾ ਜਿਹਾ।
ਬਿਲਕੁਲ, ਉਹ ਸਾਡੇ ਜਵਾਕਾਂ ਨੂੰ ਜਿਹੜਾ ਉਹ ਸਾਂਟਾ ਕਲੋਜ਼ ਆ, ਉਹਦੇ ਬਾਰੇ ਤਾਂ ਦੱਸਿਆ ਜਾਂਦਾ ਹੈ ਨਾ।
ਹਾਂਜੀ।
ਸਕੂਲਾਂ ਦੇ ਵਿੱਚ ਆ ਲਿਆ, ਇਹਨੂੰ ਹੁਣ ਜਵਾਕ ਨੂੰ ਮੈਂ ਇਹਨੂੰ ਪੁੱਛਿਆ, ਮੈਂ ਪਿਛਲੇ ਸਾਲ, ਪੁੱਤ ਸਾਂਟਾ ਕਲੋਜ਼ ਉਹ ਕੀ? ਕਹਿੰਦਾ ਬਾਪੂ ਉਹ ਤੋਹਫੇ ਦੇ ਕੇ ਜਾਂਦਾ, ਟੌਫੀਆਂ ਦੇਣ ਆਉਂਦਾ ਹੁੰਦਾ ਜਾਣੇ ਉਹ। ਯਾਰ ਮੈਂ ਕਹਿਣਾ ਚਾਹੁੰਦਾ, ਪੂਰੀ ਦੁਨੀਆ ਦੇ ਉੱਤੇ ਐਸੀ ਮਿਸਾਲ ਨਹੀਂ ਹੈਗੀ, ਪੂਰੀ ਦੁਨੀਆ ਦੇ ਉੱਤੇ ਇੰਨੀ ਕੁਰਬਾਨੀਆਂ ਵਾਲੀ ਕੌਮ ਨਹੀਂ ਹੈਗੀ ਜਿੰਨੀਆਂ ਕੁਰਬਾਨੀਆਂ ਸਾਡੀ ਇੱਕ ਕੌਮ ਦੇ ਵਿੱਚ ਹੋਈਆਂ ਨੇ। ਉਹਨਾਂ ਦਾ ਤਾਂ ਇੱਕ ਸ਼ਹੀਦ ਹੋਇਆ, ਉਹਨਾਂ ਨੇ ਪੂਰੀ ਦੁਨੀਆ 'ਚ ਪ੍ਰਚਾਰਤਾ। ਸਾਡੇ ਕੋਲੇ ਚੱਪੇ ਚੱਪੇ ਤੇ ਸ਼ਹੀਦ ਬੈਠਾ, ਅਸੀਂ ਉਹਨੂੰ ਪ੍ਰਚਾਰ ਹੀ ਨਹੀਂ ਸਕੇ, ਲੋਕਾਂ ਤੱਕ ਲਿਜਾ ਹੀ ਨਹੀਂ ਸਕੇ। ਤਾਂ ਇਹ ਬਹੁਤ ਸੋਚਣ ਵਾਲੀ ਸਾਡੇ ਅੱਜ ਗੱਲ ਹੈ ਯਾਰ ਵੀ ਅਸੀਂ ਆਪਣੇ ਬੱਚਿਆਂ ਨੂੰ, ਮੈਂ ਤਾਂ ਪਹਿਲੇ ਕਿਹਾ ਸੀ ਯਾਰ ਸਕੂਲਾਂ 'ਚ ਗੌਰ ਰੱਖਿਆ ਕਰੋ। ਸਕੂਲਾਂ ਸਾਡੇ ਜਵਾਕਾਂ ਨੂੰ ਕਿਹੜੇ ਇਤਿਹਾਸ ਨਾਲ ਜੋੜੀ ਜਾਂਦੇ ਆ, ਕਿਹੜਾ ਇਤਿਹਾਸ ਪੜ੍ਹਾਈ ਜਾਂਦੇ ਆ, ਉੱਥੇ ਕੀ ਸਿਖਾਈ ਜਾਂਦੇ ਆ। ਗੇੜਾ ਮਾਰ ਕੇ ਆਓ, ਆਓ ਦੇਖੋ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਨਾ, ਜਦੋਂ 1 ਤਰੀਕ ਨੂੰ ਸਕੂਲ ਖੁੱਲਣੇ ਆ, ਤਾਂ ਇਹ ਮਨਾਉਣਗੇ ਆਹ ਜਿਹੜਾ ਤਿਉਹਾਰ ਹੈ ਸਾਂਤਾ ਕਲੌਜ਼ ਵਾਲਾ, ਜੋਰਾਂ ਸ਼ੋਰਾਂ ਨਾਲ ਜਵਾਕਾਂ ਨੂੰ ਘਰਾਂ 'ਚ ਕਿਹਾ ਜਾਂਦਾ ਤੁਸੀਂ ਉਹ ਲਾਲ ਕੱਪੜੇ ਪਾ ਕੇ ਆਉਣੇ, ਉਹ ਸਿਰ ਤੇ ਟੋਪਾ ਲਾਲ ਜਿਹਾ ਲੈ ਕੇ ਆਉਣਾ, ਹਨਾ। ਪਰ ਉੱਥੇ ਸਾਹਿਬਜ਼ਾਦਿਆਂ ਬਾਰੇ ਕਿਉਂ ਨਹੀਂ ਦੱਸਿਆ ਜਾਂਦਾ ਯਾਰ ਵੀ, ਜਾਂ ਆਪਣੇ ਇਤਿਹਾਸ ਬਾਰੇ ਕਿਉਂ ਨਹੀਂ ਦੱਸਿਆ ਜਾਂਦਾ? ਇਹ 'ਚ ਕਸੂਰਵਾਰ ਆਪਾਂ ਸਕੂਲਾਂ ਨੂੰ ਨਾ ਮੰਨੀਏ।
ਸਾਰੇ ਹੀ ਆ।
ਦੁਸ਼ਮਣ ਨੇ ਖਤਮ ਕਰਨਾ ਹੁੰਦਾ, ਉਹ ਲੱਗਿਆ ਵਾ।
ਹਾਂ ਜੀ।
ਉਹਦੀ ਸਾਜ਼ਿਸ਼ ਹੈ, ਉਹਦੀ ਚਾਲ ਹੈ ਇਹ, ਕਿਵੇਂ ਸਾਡੇ ਜਵਾਕਾਂ ਨੂੰ, ਸਾਡੀ ਪੀੜ੍ਹੀ ਨੂੰ ਤੋੜਨਾ ਹੈ ਇਤਿਹਾਸ ਨਾਲੋਂ, ਵਿਰਾਸਤ ਨਾਲੋਂ। ਤਾਂ ਉਹ ਜਿਹੜਾ ਹੈਗਾ, ਸਾਡੇ ਲੋਕ ਤਾਂ ਆਪ ਨਹੀਂ ਸਮਝਦਾਰ ਹੈਗੇ। ਹੁਣ ਮੈਂ ਅੱਜ ਦੀ ਗੱਲ ਭਾਵੇਂ ਤੈਨੂੰ ਹੋਰ ਦੱਸਦਾ। ਆਪਣਾ ਇੱਕ ਬੇਲੀ ਹੈ, ਉਹ ਜਾ ਰਿਹਾ ਬੀਜੇਪੀ 'ਚ। ਮੈਨੂੰ ਕਹਿੰਦਾ ਬਾਈ ਬੀਜੇਪੀ 'ਚ ਜਾ ਰਿਹਾ। ਮੈਂ ਯਾਰ ਕਿਉਂ ਬੀਜੇਪੀ 'ਚ ਕਿਉਂ ਜਾ ਰਿਹਾ, ਕਾਰਨ ਕੀ? ਕਹਿੰਦਾ ਆਉਣ ਵਾਲਾ ਭਵਿੱਖ ਬੀਜੇਪੀ ਦਾ ਹੀ ਹੈ। ਕਮਾਲ ਹੋਈ ਪਈ ਹੈ। ਮੈਂ ਇਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ, ਉਹ ਲੋਕੋ, ਕਿੱਥੇ ਗਈਆਂ ਸਾਡੀਆਂ ਗੈਰਤਾਂ, ਸਾਡੀਆਂ ਜ਼ਮੀਰਾਂ, ਸਾਡੀਆਂ ਅਣਖਾਂ, ਸਾਡੇ ਕਿਰਦਾਰ? ਜੇ ਕਿਤੇ ਉਹੀ ਗੱਲ ਆਪਾਂ ਫੇਰ ਕਰਦੇ ਆਂ, ਸਾਹਿਬਜ਼ਾਦਿਆਂ ਨੇ ਸੋਚ ਲਿਆ ਹੁੰਦਾ ਵੀ ਖੇਡਣ ਦੀਆਂ ਉਮਰਾਂ ਨੇ, ਜਵਾਨੀ ਮਾਣਨ ਦੀਆਂ ਉਮਰਾਂ ਨੇ, ਗੁਰੂ ਗੋਬਿੰਦ ਸਿੰਘ ਨੇ ਸੋਚ ਲਿਆ ਹੁੰਦਾ ਵੀ ਵਧੀਆ ਜ਼ਿੰਦਗੀ ਜਿਉਣੇ ਆ, ਕਿਉਂ ਕੀ ਲੋੜ ਪਈ ਹੈ, ਤਾਂ ਅੱਜ ਅਸੀਂ ਇਸ ਮੁਕਾਮ ਤੇ ਹੁੰਦੇ ਯਾਰ? ਸਾਡੇ ਲੋਕ ਤਾਂ ਸਿਰਫ ਇਹ ਨਿੱਜੀ ਗਰਜਾਂ ਵਾਲੇ ਨੇ, ਛੋਟੇ ਛੋਟੇ ਲਾਲਚਾਂ ਵਾਲੇ ਨੇ ਜਾਂ ਕੋਈ ਅਹੁਦਿਆਂ ਵਾਲੇ ਆ।
ਉਹਨਾਂ ਨੂੰ ਕਿਹੜਾ ਘੱਟ ਲਾਲਚ ਮਿਲੇ ਸੀਗੇ।
ਹਾਂ ਯਾਰ, ਮੈਂ ਉਹੀ ਨਾ ਫਿਰ ਅਸੀਂ ਅਗਲਾ, ਹੁਣ ਮੈਂ ਹੈਰਾਨ ਆ ਵੀ ਮੈਂ ਤਾਂ ਕੱਲ੍ਹ ਨੂੰ ਮੰਨ ਲਓ ਇੱਥੇ ਮੋਦੀ ਆ ਕੇ ਕਿਤੇ ਐਲਾਨ ਕਰ ਗਿਆ ਵੀ ਪੰਜਾਬ ਦੇ ਸਾਰੇ ਕਿਸਾਨਾਂ ਦੇ ਕਰਜ਼ੇ ਮਾਫ ਆ ਜੀ, ਪੰਜਾਬ ਨੂੰ ਆਹ ਪੈਕੇਜ ਦੇਤਾ ਜੀ, ਆਹ ਦੇਤਾ ਜੀ, ਸਾਡੇ ਲੋਕ ਸਾਰਾ ਕੁਝ ਭੁੱਲ ਜਾਣਗੇ।
ਤੁਰ ਪੈਣਗੇ ਮਗਰ।
ਵੀ 725 ਜਾਨ ਜਿਹੜੀ ਗਈ ਉਹ ਵੀ ਭੁੱਲ ਗਏ, ਅਰਬਾਂ ਰੁਪਈਆ ਲੱਗਿਆ ਉਹ ਵੀ ਭੁੱਲ ਗਿਆ, ਸਾਲ ਉੱਥੇ ਬੈਠ ਕੇ ਖੱਜਲ ਹੋਏ ਲੋਕ, ਦੁੱਖ ਤਕਲੀਫਾਂ ਝੱਲੀਆਂ, ਜੇਲ੍ਹਾਂ 'ਚ ਗਏ, ਲੋਕਾਂ ਨੇ ਸਿਰ ਪੜਵਾਏ, ਸਾਰਾ ਕੁਝ ਭੁੱਲ ਜਾਣਗੇ। ਪਰ ਸਾਨੂੰ ਸਮਝ ਨਹੀਂ ਹੈਗੀ ਦੁਸ਼ਮਣ ਦੀ ਚਾਲ ਦੀ ਵੀ ਕਿਵੇਂ ਸਾਨੂੰ ਚਾਟ ਤੇ ਲਾ ਕੇ, ਲਾਲਚ 'ਚ ਸਾਨੂੰ ਕਿਵੇਂ ਫਸਾ ਕੇ ਫਿਰ ਸਾਨੂੰ ਵੱਢਣਗੇ, ਕਿਵੇਂ ਸਾਡੀ ਕੌਮ ਦੀ ਨੀਂਹ ਆ ਜਿਹੜੀ ਉਹ ਖੁਰਚ ਰਹੇ ਆ, ਥੱਲੋਂ ਕਮਜ਼ੋਰ ਕਰ ਰਹੇ ਆ, ਸਾਨੂੰ ਖੋਖਲਾ ਕਰ ਰਹੇ ਆ, ਕਿਵੇਂ ਸਾਡੇ ਵਜੂਦ ਨੂੰ ਢਾਹ ਲਾ ਰਹੇ ਆ, ਕਿਵੇਂ ਸਾਡੇ ਇਤਿਹਾਸ ਨੂੰ ਤੋੜਿਆ ਮਰੋੜਿਆ ਜਾ ਰਿਹਾ, ਸਾਡੀ ਵਿਰਾਸਤਾਂ ਨੂੰ ਕਿਵੇਂ ਖਤਮ ਕੀਤਾ ਜਾ ਰਿਹਾ। ਸਾਨੂੰ ਤਾਂ ਸਮਝ ਹੀ ਨਹੀਂ। ਸਾਨੂੰ ਤਾਂ ਆਏਂ ਆ ਵੀ ਬੀਜੇਪੀ ਨਾਲ ਵਗ ਜਾਓ, ਐਮਐਲਏ ਬਣ ਜਾਵਾਂਗੇ, ਕੋਈ ਹੋਰ ਅਹੁਦਾ ਲੈ ਲਾਂਗੇ। ਸਾਡੀ ਤਾਂ ਸੋਚ ਇੱਥੇ ਫਸੀ ਖੜੀ ਹੈ। ਤਾਂ ਕਹਿੰਦੇ ਆ ਘੱਟੋ ਘੱਟ ਮੈਂ ਇਹ ਕਹਿਣਾ ਚਾਹੁੰਦਾ, ਪੰਜਾਬ ਦੇ ਲੋਕੋ, ਅੰਦਰ ਝਾਤ ਮਾਰ ਲਿਆ ਕਰੋ ਮਾੜੀ ਮੋਟੀ। ਇੱਥੇ ਇਕੱਲਾ ਮੱਥਾ ਟੇਕਣ ਤੱਕ ਨਾ ਆਇਆ ਕਰੋ ਵੀ ਹਾਂ ਅਸੀਂ ਫਤਿਹਗੜ੍ਹ ਸਾਹਿਬ ਜਾ ਆਏ, ਅਨੰਦਪੁਰ ਸਾਹਿਬ ਜਾ ਆਏ, ਅਸੀਂ ਦਰਬਾਰ ਸਾਹਿਬ ਜਾ ਆਏ, ਨਤਮਸਤਕ ਹੋਏ, ਮੱਥਾ ਟੇਕ ਆਏ। ਮਾੜਾ ਮੋਟਾ ਇਹ ਸੋਚ ਲਿਆ ਕਰੋ ਵੀ ਇਹ ਜਾਨਾਂ ਕਿਉਂ ਗਈਆਂ ਸੀ। ਇਹ ਜਾਨਾਂ ਸਾਡੀ ਪਹਿਚਾਨ ਕਰਕੇ ਗਈਆਂ ਨੇ, ਸਾਡੀ ਕੌਮ ਦੇ ਵਜੂਦ ਨੂੰ ਬਚਾਉਣ ਕਰਕੇ ਗਈਆਂ ਨੇ। ਤੇ ਅਸੀਂ ਆਪਣੀ ਪਹਿਚਾਨ, ਆਪਣੀ ਵਜੂਦ ਆਪਣੇ ਦੁਸ਼ਮਣਾਂ ਦੇ ਪੈਰਾਂ 'ਚ ਜਾ ਕੇ ਸਿੱਟ ਰਹੇ ਹਾਂ, ਉਹਨਾਂ ਦੇ ਪੈਰਾਂ ਹੇਠਾਂ ਤਲੀਆਂ ਹੱਥ ਦੇ ਰਹੇ ਹਾਂ ਵੀ ਹਾਂ ਠੀਕ ਆ, ਜੋ ਮਰਜ਼ੀ, ਸਾਨੂੰ ਤਾਂ ਬਸ ਅਗਲਾ ਆਹੀ ਗੱਲ ਦਾ ਭਾਨੇ ਅਗਲਾ ਸਮਝੀ ਬੈਠਾ ਯਾਰ ਵੀ ਇਹ ਤਾਂ ਲੋਕ ਇੰਨੇ ਕਾਲੇ ਐ, ਇਹਨਾਂ ਨੂੰ ਦਿਓ ਕੋਈ ਮੌਕੇ ਦਾ ਜਾ ਕੇ ਲਾਲਚ, ਇਹ ਤੇ ਸਾਰਾ ਕੁਝ ਭੁੱਲ ਭੁਲਾ ਜਾਂਦਾ ਯਾਰ। ਅਸੀਂ ਕੌਮ ਦੇ ਵਜੂਦ ਨੂੰ ਰੱਖਣ ਦੀ ਖਾਤਰ ਨੀਹਾਂ 'ਚ ਵੀ ਚਿਣੇ ਗਏ, ਸਾਡੇ ਬੰਦ ਬੰਦ ਵੀ ਕੱਟ ਤੇ, ਸਾਡੀਆਂ ਖੋਪੜੀਆਂ ਵੀ ਲਾਹਤੀਆਂ, ਸਾਨੂੰ ਆਰਿਆਂ ਨਾਲ ਵੀ ਚੀਰਤਾ, ਪਰ ਕੌਮ ਦੀ ਚੜ੍ਹਦੀ ਕਲਾ ਲਈ ਸਾਰਾ ਕੁਝ ਝੱਲ ਗਏ।
ਪਰ ਇਹ ਲੋਕਾਂ ਨੂੰ ਉਦੋਂ ਕਿਉਂ ਨਹੀਂ ਯਾਦ ਆਉਂਦੀਆਂ ਸ਼ਹੀਦਾਂ ਦੀਆਂ ਸ਼ਹੀਦੀਆਂ ਜਾਂ ਛੋਟੇ ਸਾਹਿਬਜ਼ਾਦੇ ਜਾਂ ਗੁਰੂ ਸਾਹਿਬਾਨ? ਇਹ ਉੱਥੇ ਜਿਵੇਂ ਤੁਸੀਂ ਹੁਣ ਬੀਜੇਪੀ ਦੀ ਗੱਲ ਕਰੀ, ਇਹ ਆਪਦੇ ਮਾੜੇ ਜਿਹੇ ਸਵਾਰਥ ਖਾਤਰ ਦੇਖ ਲੈਂਦੇ ਨੇ। ਇੱਥੇ ਮੱਥਾ ਟੇਕਣ ਆਉਣਗੇ, ਕਹਿਣਗੇ ਵੀ ਸਾਡੇ 'ਚ ਤਾਂ ਕੋਈ, ਭੱਜੇ ਜਾਣਗੇ ਮੂੰਹ।
ਸਮਝ ਹੀ ਨਹੀਂ ਬਈ, ਸਮਝ, ਜੇ ਸਮਝ ਹੋਵੇ ਫਿਰ ਗੱਲਾਂ ਭਾਨਿਆ। ਅਸਲ ਤਾਂ ਇਹ ਜਿਹੜਾ ਇਹ ਆਪਾਂ ਜਿੱਥੇ ਆਪਾਂ ਬੈਠੇ ਆ, ਇਹ ਬੜਾ ਸਾਡੇ ਲਈ ਜੇ ਉਸ ਪੱਖ ਤੋਂ ਦੇਖ ਲਈਏ ਤਾਂ ਬੜੇ ਬੈਰਾਗ ਵਾਲੇ ਵੀ ਦਿਨ ਆ। ਤੇ ਪਰ ਸਾਡੇ ਲਈ ਚੜ੍ਹਦੀ ਕਲਾ ਲਈ ਵੀ ਦਿਨ ਆ, ਦੋਨੇ ਗੱਲਾਂ ਨੇ। ਪਰ ਸਾਡੇ ਲੋਕ ਕਈ ਵਾਰੀ ਇਹਨੂੰ ਵੀ ਇੱਕ ਮੇਲੇ ਦਾ ਰੂਪ ਹੀ ਬਣਾ ਲੈਂਦੇ ਨੇ। ਵੀ ਯਾਰ ਚਲੋ ਮੇਲੇ ਚੱਲੇ ਆਪਾਂ ਤਾਂ, ਹਨਾ, ਜਿਵੇਂ ਆਮ ਮੇਲੇ ਲੱਗਦੇ ਨੇ, ਮੇਲਿਆਂ 'ਤੇ ਲੋਕ ਜਾਂਦੇ ਨੇ, ਉਵੇਂ ਸਾਡੇ ਲੋਕ ਇਸ ਤਰ੍ਹਾਂ, ਕਿਉਂਕਿ ਮਾਹੌਲ ਜਿਹਾ ਹੀ ਇਹੋ ਜਿਹਾ ਬਣ ਗਿਆ। ਪ੍ਰਚਾਰ ਵੀ ਨਹੀਂ ਹੈਗਾ ਉਹੋ ਜਿਹਾ। ਸੋ ਬੜਾ ਯਾਰ ਇਹ ਕੀ ਦੱਸੀਏ ਭਰਾਵਾ ਤੈਨੂੰ। ਚਲੋ।
ਇੱਕ ਗੱਲ ਬਾਈ ਮੈਂ ਦੱਸਾਂ, ਜਿਵੇਂ ਸੋਸ਼ਲ ਮੀਡੀਆ ਆਇਆ ਹਨਾ, ਇੱਕ ਮੈਂ ਗੱਲ ਨੂੰ ਮੰਨਦਾ, ਜਿਵੇਂ ਪੋਸਟਾਂ ਪਾਉਂਦੇ ਨੇ ਲੋਕ ਹਨਾ, ਇਹ ਚੀਜ਼ ਵੀ ਵਧੀਆ ਬਾਈ। ਮੈਂ ਇਸ ਤੋਂ ਪਹਿਲਾਂ ਦੇਖਿਆ ਸੀ, ਮੈਂ ਆਪਦੀ ਉਮਰ 'ਚ ਯਾਦ ਕਰਾਂ ਤਾਂ ਸਾਨੂੰ ਆਹ ਚੀਜ਼ਾਂ ਨੂੰ ਆਪਾਂ ਦੇਖ ਕੇ ਆਪਾਂ ਬਹੁਤ ਜ਼ਿਆਦਾ ਜੁੜੇ ਹਾਂ। ਚੰਗੇ ਪ੍ਰਚਾਰਕ, ਚੰਗੀਆਂ ਗੱਲਾਂ ਨੂੰ ਸੁਣਨਾ ਹਨਾ, ਚੰਗੀਆਂ ਗੱਲਾਂ ਦਾ ਸੁਣ ਕੇ ਅਮਲ ਕਰਨਾ। ਨੌਜਵਾਨ ਹੁਣ ਦੇਖਿਆ ਤੁਸੀਂ, ਇੱਕ ਗੱਲ ਤਾਂ ਦੇਖੋ ਵੀ ਨੌਜਵਾਨ ਬਹੁਤ ਵੱਡੀ ਤਾਦਾਦ 'ਚ ਆ ਬਾਈ, ਦੇਖਿਆ ਨੌਜਵਾਨ ਬਹੁਤ ਉਤਸ਼ਾਹ ਦੇ ਵਿੱਚ ਵੀ ਆ ਹਨਾ, ਸਾਰੇ ਪੰਜੇ ਉਂਗਲਾਂ ਇੱਕ ਸਾਰ ਤਾਂ ਨਹੀਂ ਹੁੰਦੀਆਂ।
ਨਹੀਂ, ਹਾਂ, ਇਹ ਗੱਲ ਤੇਰੀ ਜਾਇਜ਼ ਆ। ਆਪਾਂ ਨਾ ਭਾਨੇ, ਮੇਰੇ ਨਾਲ ਰੰਧਾਵਾ ਖੜਾ, ਉਹਦੇ ਸੀ ਨਾ ਇੱਕ ਦਿਨ ਘੁੰਮਣ ਪਿੰਡ ਗਏ ਤੇ ਇੱਕ ਮੁੰਡਾ ਆਇਆ, ਕਹਿੰਦਾ ਬਾਈ ਸਾਡੇ ਘਰੇ ਚੱਲੋ ਯਾਰ। ਮੈਂ ਚੱਲ ਵੜਦੇ ਆ।
ਤਾਂ ਉਹ ਕਹਿੰਦਾ ਮੇਰੀ ਬੇਬੇ ਨੇ ਮਿਲਣਾ। ਮਿਲੇ ਜਾ ਕੇ ਤੇ ਮੈਂ, ਮਾਤਾ ਦੱਸੋ। ਕਹਿੰਦੀ ਪੁੱਤ ਮੈਂ ਤੇਰੀਆਂ ਸਾਰੀਆਂ ਵੀਡੀਓ ਦੇਖਦੀ ਆਂ।
ਹਾਂ ਹਾਂ ਹਾਂ
ਮੈਨੂੰ ਖੁਸ਼ੀ ਹੋਈ। ਉਹ ਕਹਿੰਦੀ ਪੁੱਤ ਤੂੰ ਬਹੁਤ ਵਧੀਆ ਸੋਚ ਲੈ ਕੇ ਚੱਲਿਆ। ਚੰਗੀ ਗੱਲ ਆ ਯਾਰ, ਸੋਸ਼ਲ ਮੀਡੀਆ ਰਾਹੀਂ ਪ੍ਰਚਾਰ ਗਿਆ, ਲੋਕ ਸੁਣਨ ਲੱਗੇ ਨੇ, ਪਰ ਇਹਤੇ ਅਮਲ ਬੜਾ ਜ਼ਰੂਰੀ ਹੈ।
ਹਾਂ, ਇੱਕ ਗੱਲ ਮੈਂ ਲਾਸਟ ਤੇ ਕਮੇਟੀ ਨੂੰ ਜ਼ਰੂਰ ਕਹਿਣਾ ਚਾਹੁੰਦਾ, ਜਿਸ ਤਰ੍ਹਾਂ ਕਿ ਚਲੋ ਹੋਰ ਧਰਮ ਵਾਲੇ ਸੀ, ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਉਹ ਪ੍ਰਚਾਰ ਕਰੀ ਜਾਂਦੇ ਨੇ, ਤੁਹਾਡਾ ਪ੍ਰਚਾਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ ਬਾਈ। ਆਪਣੇ ਨਾ, ਆਪਣੇ ਇੱਕ ਮੁੰਡਾ, ਮਜ਼ਦੂਰਾਂ ਦਾ ਮੁੰਡਾ ਕੰਮ ਕਰਦਾ, ਉਹ ਰੋਜ਼ ਦੇਖੋ ਹੁਣ ਉੱਥੇ ਜਾ ਕੇ ਆਓ, 3 ਦਿਨ ਛੁੱਟੀ ਲੈ ਕੇ, ਉਹਨਾਂ ਦਾ ਤਲਵੰਡੀ ਉਹਨਾਂ ਨੇ ਆਪਦਾ ਤਿਉਹਾਰ ਮਨਾਇਆ ਕ੍ਰਿਸਮਸ ਦਾ। ਸ਼੍ਰੋਮਣੀ ਕਮੇਟੀ ਨੂੰ ਜ਼ਰੂਰ ਬੇਨਤੀ ਕਰਦਾ ਵੀ ਇਸ ਚੀਜ਼ ਵੱਲ ਜ਼ਰੂਰ ਧਿਆਨ ਦੇ ਲਓ। ਜਿਸ ਤਰ੍ਹਾਂ ਉਹਨਾਂ ਦਾ ਪ੍ਰਚਾਰ ਵਧ ਰਿਹਾ, ਤੁਹਾਨੂੰ ਵੀ ਉਸ ਤੋਂ ਦੁੱਗਣਾ ਤਿੱਗਣਾ ਪ੍ਰਚਾਰ ਵਧਾਉਣਾ ਪੈਣਾ। ਲੋਕ ਟੁੱਟੀ ਜਾਂਦੇ ਨੇਗੇ, ਉਹਨਾਂ ਲੋਕਾਂ ਨੂੰ ਟੁੱਟਣ ਤੋਂ ਕਿਵੇਂ ਬਚਾਉਣਾ, ਇਸ ਤਰ੍ਹਾਂ ਦਾ ਕੋਈ ਜਿਹੜੀ ਗੱਲ, ਕੋਈ ਏਜੰਡਾ ਸੋਚਿਆ ਜਾਵੇ ਸ਼੍ਰੋਮਣੀ ਕਮੇਟੀ।
ਆਪਾਂ ਬਹਾਨੇ ਮਾਰ ਹੀ ਇੱਥੇ ਖਾ ਗਏ ਯਾਰ, ਹਨਾ? ਆਪਾਂ ਪ੍ਰਚਾਰ 'ਚ ਬਹੁਤ ਪਛੜੇ ਹੋਏ ਆ, ਬਹੁਤ ਪਿਛਾਂਹ ਰਹਿ ਗਏ। ਮੈਂ ਇੱਕ ਦਿਨ ਨਾ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਕੋਲ ਵੀ ਬੈਠਾ ਸੀਗਾ, ਤਾਂ ਉਹਨਾਂ ਨੇ ਵੀ ਮੈਨੂੰ ਇਹ ਗੱਲ ਸੁਣਾਈ। ਉਹ ਕਹਿੰਦਾ ਯਾਰ ਸਾਡੇ ਤੇ ਹਮਲਾ ਬਹੁਤ ਖਤਰਨਾਕ ਆ, ਕਿਵੇਂ ਸਾਡੇ ਲੋਕ ਈਸਾਈਅਤ ਵੱਲ ਭੱਜ ਰਹੇ ਨੇ। ਹਾਂ। ਹੈਂ? ਆਪਣੇ ਆ ਕਿੰਨੇ ਜ਼ਿਲ੍ਹੇ ਨੇ ਜਿਹੜੇ ਇੱਧਰ ਨੂੰ ਚਲੇ ਜਾਈਏ ਆਪਾਂ, ਗੁਰਦਾਸਪੁਰ ਕੰਨੀ, ਪਠਾਨਕੋਟ ਕੰਨੀ, ਜਲੰਧਰ, ਲੁਧਿਆਣੇ ਵੱਲ।
ਹੁਣ ਤਾਂ ਆਪਣੇ 'ਚ ਵੀ ਆ ਗਿਆ ਬਈ।
ਆਪਣੇ ਆਪਣੇ ਜ਼ਿਲ੍ਹੇ 'ਚ ਯਾਰ ਬਠਿੰਡੇ ਬਰਨਾਲੇ ਕਿੰਨੇ ਲੋਕ ਆ ਗਏ। ਹਾਂ। ਉਹ ਲਾਲਚ ਦੇ ਰਹੇ ਆਪਣੇ ਲੋਕਾਂ ਨੂੰ ਵੀ ਘਰ ਪਵਾ ਦਿਆਂਗੇ, ਤੁਹਾਡੇ ਜਵਾਕ ਫ੍ਰੀ ਪੜ੍ਹਾਵਾਂਗੇ, ਹਨਾ, ਤੁਹਾਨੂੰ ਕੋਈ ਇਲਾਜ ਕਰਾਉਣਾ ਉੱਥੇ ਤੁਹਾਡੀ ਮਦਦ ਕਰਾਂਗੇ।
ਜਵਾਕ ਫ੍ਰੀ ਪੜ੍ਹਾਉਂਦੇ ਨੇ।
ਹੁਣ ਉੱਥੇ ਸਾਡੇ ਜਿਹੜੇ ਕੋਈ ਗਰੀਬ ਲੋਕ ਨੇ, ਸਾਡੇ ਮਾੜੇ ਲੋਕ ਨੇ, ਕੋਈ ਵਿਚਾਰੇ ਦੱਬੇ ਕੁਚਲੇ ਲੋਕ ਨੇ, ਉੱਥੇ ਬਾਂਹ ਫੜਨ ਦੀ ਲੋੜ ਆ। ਉਹੀ ਗੱਲ ਜਿਹੜੀ ਤੂੰ ਕੀਤੀ ਆ ਕਮੇਟੀ ਦੀ। ਹਾਂ। ਤਾਂ ਇਹ ਬਹੁਤ ਵੱਡੀ ਇੱਕ ਚਿੰਤਾ ਦਾ ਵਿਸ਼ਾ ਵੀ ਕਿਵੇਂ ਸਾਡੇ ਲੋਕਾਂ ਜਿਹੜਾ ਧਰਮ ਤਬਦੀਲ ਕਰਕੇ ਦੂਜੇ ਪਾਸੇ ਨੂੰ ਭੱਜ ਰਹੇ ਆ। ਤਾਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਜਿਹੜੇ ਨਤੀਜੇ ਨੇ, ਬੜੇ ਖਤਰਨਾਕ ਰੁਝਾਨ ਸਾਡੇ ਸਾਹਮਣੇ ਆਉਣਗੇ। ਤਾਂ ਹੁਣ ਸਾਡੇ ਜਿਹੜੀਆਂ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸਿੱਖ ਸੰਸਥਾਵਾਂ ਨੇ, ਕੋਈ ਧਾਰਮਿਕ ਜਿਹੜੀਆਂ ਕੋਈ ਪ੍ਰਚਾਰਕ ਸੰਸਥਾਵਾਂ ਨੇ, ਸਾਰਿਆਂ ਨੂੰ ਇਸ ਗੱਲ ਦੇ ਉੱਤੇ ਰਲ ਕੇ ਜ਼ੋਰ ਦੇਣ ਦੀ ਲੋੜ ਹੈ, ਪ੍ਰਚਾਰ ਕਰਨ ਦੀ ਲੋੜ ਹੈ। ਇਹ ਜਿਹੜਾ ਹਮਲਾ, ਇਹਨੂੰ ਠੱਲਣ ਦੀ ਬੜੀ ਸਖਤ ਲੋੜ ਹੈ। ਠੀਕ ਆ ਜੀ, ਅਖੀਰ ਦੇ ਉੱਤੇ ਇਹੀ ਗੱਲ ਕਹਿਣੀ ਚਾਹੁੰਦੇ ਆ ਕਿ ਵੱਧ ਤੋਂ ਵੱਧ ਯਾਰ ਆਪਣੇ ਇਤਿਹਾਸ ਨਾਲ ਜੁੜੋ ਤੇ ਕੋਈ ਵੀ ਇਤਿਹਾਸਕ ਨਿਸ਼ਾਨੀ ਜਿਹੜੀ ਨੂੰ ਇਹ ਖਤਮ ਕਰ ਰਹੇ ਨੇ, ਢਾਹ ਰਹੇ ਨੇ, ਆਪਾਂ ਦੀਵਾਨ ਟੋਡਰਮੱਲ ਦੀ ਹਵੇਲੀ ਅੱਗੇ ਜਾਵਾਂਗੇ, ਉਹ ਵੀ ਤੁਹਾਨੂੰ ਹਾਲ ਦਿਖਾਵਾਂਗੇ।
ਵਾਹਿਗੁਰੂ ਜੀ
ਇਤਿਹਾਸਕ ਨਿਸ਼ਾਨੀ ਉਹ ਵੀ ਹੌਲੀ ਹੌਲੀ ਮਿਟ ਰਹੀ ਆ, ਉਹ ਤੇ ਕੋਈ ਯਾਰ ਦੇਖੋ ਤੁਸੀਂ ਮਤਲਬ ਕਿ ਉਹਦੀ ਕੋਈ ਗੌਰ ਨਹੀਂ ਕਰ ਰਿਹਾ, ਉਹ ਸਾਂਭਣ ਯੋਗ ਚੀਜ਼ ਆ। ਆਉਣ ਵਾਲੀਆਂ 500 ਸਾਲ, ਹਜ਼ਾਰਾਂ ਸਾਲਾਂ ਨੂੰ ਸਾਡੀਆਂ ਨਸਲਾਂ ਨੇ ਜਿਹੜੀਆਂ ਚੀਜ਼ਾਂ ਦੇਖਣਾ ਹੁੰਦਾ ਹੈ, ਇਤਿਹਾਸ ਨੂੰ, ਉਹ ਸਾਰਾ ਮਿਟ ਰਿਹਾ। ਤਾਂ ਇੱਥੇ ਸਾਡੇ ਲੋਕਾਂ ਨੂੰ ਮੈਂ ਬਾਹਰਲੇ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਬਾਹਰਲੇ ਮੁਲਕਾਂ 'ਚ ਰਹਿੰਦੇ ਆ ਕਿ ਬਾਈ ਚਲੋ ਇਹ ਤਾਂ ਨਖਿੱਧ ਹੋ ਗਏ, ਨਿਕੰਮੇ ਹੋ ਗਏ ਕਮੇਟੀਆਂ ਵਾਲੇ ਜਾਂ ਹੋਰ ਜਿਹੜੇ ਪ੍ਰਬੰਧਕ ਨੇ ਜਾਂ ਜਿਹੜੇ ਇੱਥੋਂ ਦੇ ਜ਼ਿੰਮੇਵਾਰ ਲੋਕ ਨੇ, ਤੁਸੀਂ ਬਾਈ ਇਕੱਠੇ ਹੋ ਕੇ ਯਾਰ ਇਹਨਾਂ ਜਿਹੜੀਆਂ ਸਾਡੀਆਂ ਸਾਂਭਣ ਯੋਗ ਨਿਸ਼ਾਨੀਆਂ ਨੇ, ਉਹਨਾਂ ਨੂੰ ਸਾਂਭਣ ਦਾ ਕੋਈ ਉਪਰਾਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।